ਅੰਮ੍ਰਿਤਸਰ ਦੇ ਵਿੱਚ ਭਾਜਪਾ ਦੇ ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ ਦੇ ਘਰ ਦੇ ਸਾਹਮਣੇ MLA ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਨੇ ਭਾਜਪਾ ਨੇਤਾ ਸ਼ਵੇਤ ਮਲਿਕ ਨੂੰ ਸਿੱਧਾ ਓਪਨ ਡਿਬੇਟ ਕਰਨ ਦਾ ਚੈਲੰਜ ਕੀਤਾ ਤੇ ਨਾਲ ਹੀ ਪੰਜ ਸਾਲਾਂ 'ਚ ਹੋਣ ਵਾਲੇ ਕੰਮ ਨੱਬੇ ਪਰਸੈਂਟ ਕੰਮ ਮੈਂ ਕਰਵਾ ਚੁੱਕਾ ਤੇ ਆਪਣੇ ਹਲਕੇ ਦੇ ਵਿੱਚ ਮੁਕੰਮਲ ਕੰਮ ਕਰਵਾਏ ਨੇ। ਤਾਂ ਇਹ ਦਾਅਵਾ ਕੁੰਵਰ ਵਿਜੇ ਪ੍ਰਤਾਪ ਨੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕੀਤਾ ਹੈ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਮੈਨੂੰ ਇੱਥੇ ਪ੍ਰੈਸ ਕਾਨਫਰੰਸ ਕਰਨ ਦੀ ਕਿਉਂ ਲੋੜ ਪਈ? ਕਿਉਂਕਿ ਸਾਹਮਣੇ ਸ਼ਵੇਤ ਮਲਿਕ ਜੀ ਦਾ ਘਰ ਹੈ ਜੀ, ਸਾਹਮਣੇ ਮਲਿਕ ਸਾਹਿਬ ਦਾ ਘਰ ਹੈ। ਮੈਂ ਉਹਨਾਂ ਦੇ ਘਰ ਦੇ ਸਾਹਮਣੇ ਆ ਕੇ ਪ੍ਰੈਸ ਕਾਨਫਰੰਸ ਕਰ ਰਿਹਾ ਜੀ। ਉਹਦਾ ਕਾਰਨ ਇਹ ਹੈ ਕਿ ਤਿੰਨ ਚਾਰ ਦਿਨਾਂ ਤੋਂ ਅਖਬਾਰਾਂ ਦੇ ਵਿੱਚ ਇਹ ਕਢਵਾ ਰਹੇ ਨੇ ਜੀ। ਤੁਸੀਂ ਦੇਖ ਲਓ, ਮਲਿਕ ਸਾਹਿਬ ਤਿੰਨ ਚਾਰ ਦਿਨਾਂ ਤੋਂ ਇਹ ਕਢਵਾ ਰਹੇ ਨੇ।
ਸਰ, ਸਾਹਮਣੇ ਦੇਖ।
ਤਾਂ ਮੈਂ ਕਿਹਾ ਕਿ ਉਹਨਾਂ ਦੇ ਘਰ ਦੇ ਸਾਹਮਣੇ ਆ ਕੇ ਪ੍ਰੈਸ ਕਾਨਫਰੰਸ ਕਰੀਏ, ਪੁੱਛੀਏ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਤਿੰਨ ਸਾਲਾਂ ਦੇ ਦੌਰਾਨ, ਮੇਰੇ MLA ਦੇ ਦੌਰਾਨ ਤੁਸੀਂ ਕੀ ਕੀ ਕੰਮ ਮੈਨੂੰ ਦੱਸਿਆ ਜੋ ਨਹੀਂ ਹੋਇਆ, ਤੁਸੀਂ ਦੱਸ ਦਿਓ। ਇਹਨਾਂ ਨੇ ਤਿੰਨ ਚੀਜ਼ ਇਹਦੇ ਵਿੱਚ ਦੱਸੀ ਹੈ, ਤਿੰਨ ਚੀਜ਼। ਇੱਕ ਇਹਨਾਂ ਨੇ ਡਿਵੈਲਪਮੈਂਟ ਦੀ ਗੱਲ ਕੀਤੀ ਹੈ, ਦੂਸਰੀ ਗੱਲ ਕੀਤੀ ਹੈ ਕਿ ਸੀਐਮ ਪੰਜਾਬ ਦੇ ਨਾਲ ਕੁੰਵਰ ਵਿਜੇ ਪ੍ਰਤਾਪ ਵਿਧਾਇਕ ਦੇ ਮਤਭੇਦ ਨੇ, ਤੀਜਾ ਇਹਨਾਂ ਨੇ ਬਾਰਾਂ ਪੰਚਾਇਤਾਂ ਦੀ ਗੱਲ ਕੀਤੀ ਹੈ। ਤਿੰਨ ਮੇਨ ਮੁੱਦੇ ਨੇ ਜੀ। ਤਾਂ ਮੈਂ ਇੱਕ ਇੱਕ ਕਰਕੇ ਇੱਕ ਇੱਕ ਮਿੰਟ ਹੀ ਕੇਵਲ ਲਵਾਂਗਾ ਔਰ ਮੈਂ ਜ਼ਰੂਰ ਕਹਾਂਗਾ ਕਿ ਜੇਕਰ ਤੁਸੀਂ ਸੁਣ ਰਹੇ ਹੋ, ਸਾਹਮਣੇ ਹੋ, ਤਾਂ ਤੁਸੀਂ ਆ ਜਾਓ, ਆਮਣੇ ਸਾਹਮਣੇ ਹੋ ਜਾਈਏ, ਕਿਉਂਕਿ ਸਵੇਰ ਤੋਂ ਅਸੀਂ ਦੱਸਿਆ ਹੋਇਆ ਕਿ ਅਸੀਂ ਇੱਥੇ ਆ ਕੇ ਕਰ ਰਹੇ ਹਾਂ ਜੀ। ਸਵੇਰ ਤੋਂ ਦੱਸਿਆ ਹੋਇਆ ਕਿ ਅੱਜ ਇੱਥੇ ਪ੍ਰੈਸ ਕਾਨਫਰੰਸ ਕਰਨਾ ਹੈ ਔਰ ਤੁਹਾਡੇ ਸਾਹਮਣੇ ਕਰਨਾ ਹੈ। ਕਿਉਂ? ਕਿਉਂਕਿ ਅਸੀਂ ਸਾਹਮਣੇ ਤੋਂ ਫਰੰਟ ਦੇ ਵਿੱਚ ਆ ਕੇ ਰਾਜਨੀਤੀ ਕਰ ਰਹੇ ਹਾਂ। ਪੁਲਿਸਿੰਗ ਵੀ ਇਸ ਸ਼ਹਿਰ ਦੇ ਵਿੱਚ ਫਰੰਟ ਦੇ ਵਿੱਚ ਆ ਕੇ ਕੀਤੀ। ਅਸੀਂ ਜਿਹੜੇ ਕ੍ਰਿਮੀਨਲ ਹੁੰਦੇ ਸੀ, ਉਹਨਾਂ ਨੂੰ ਲਲਕਾਰਾ ਮਾਰ ਕੇ ਅਸੀਂ ਪੁਲਿਸਿੰਗ ਕੀਤੀ। ਤੁਸੀਂ ਸਾਰੇ ਜਾਣਦੇ ਹੋ, ਸਾਰਾ ਅੰਮ੍ਰਿਤਸਰ ਜਾਣਦਾ ਹੈ। ਤੇ ਸਾਡੀ ਜੋ ਪੋਲਿਟਿਕਸ ਹੈ, ਉਹ ਵੀ ਫਰੰਟ ਦੇ ਵਿੱਚ ਆ ਕੇ ਹੋ ਰਹੀ ਹੈ ਜੀ ਸ਼ੁਰੂ ਤੋਂ ਹੀ। ਅਸੀਂ ਕੋਈ ਚੀਜ਼ ਜਿਹਨੂੰ ਤੁਸੀਂ ਰਾਜਨੀਤੀ ਬੋਲਦੇ ਹੋ, ਉਹ ਰਾਜਨੀਤੀ ਅਸੀਂ ਨਹੀਂ ਕਰਦੇ ਜੀ। ਤਾਂ ਪਹਿਲਾ ਸਵਾਲ ਹੈ ਡਿਵੈਲਪਮੈਂਟ ਦਾ ਜੀ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਅੰਮ੍ਰਿਤਸਰ ਦੇ ਲੋਕਾਂ ਨੇ, ਨਾਰਥ ਦੇ ਲੋਕਾਂ ਨੇ ਜੋ ਮੇਰੀ ਜ਼ਿੰਮੇਵਾਰੀ ਲਗਾਈ, ਤਕਰੀਬਨ ਨੱਬੇ ਪਰਸੈਂਟ ਮੇਰਾ ਕੰਮ ਹੋ ਗਿਆ ਹੈ ਜੀ। ਹੁਣ ਮੈਂ ਵੱਖਰੇ ਵੱਖਰੇ ਏਰੀਏ ਦੇ ਵਿੱਚ ਜਾ ਕੇ ਮੁਹੱਲਾ ਵਾਈਜ਼ ਆਪਣਾ ਰਿਪੋਰਟ ਕਾਰਡ ਦੇ ਰਿਹਾ ਹਾਂ, ਜੋ ਮੈਂ ਤੁੰਗਵਾਲਾ ਦੇ ਵਿੱਚ ਜਾ ਕੇ ਦਿੱਤਾ ਸੀ। ਤੁੰਗਵਾਲਾ ਦੇ ਵਿੱਚ ਕੁਝ ਸਮਾਂ ਜਾ ਕੇ ਪਹਿਲਾਂ ਮੈਂ ਆਪਣਾ ਰਿਪੋਰਟ ਕਾਰਡ ਦਿੱਤਾ ਸੀ ਕਿ ਤੁੰਗਵਾਲਾ ਦੇ ਵਿੱਚ ਕੀ ਕੀਤਾ। ਇਸ ਤਰੀਕੇ ਨਾਲ ਹਰ ਹਫਤੇ ਮੈਂ ਇੱਕ ਇੱਕ ਮੁਹੱਲੇ ਦੇ ਵਿੱਚ ਜਾ ਕੇ ਆਪਣਾ ਰਿਪੋਰਟ ਕਾਰਡ ਦੇਵਾਂਗਾ ਜੀ। ਰਹੀ ਗੱਲ ਸ਼ਵੇਤ ਮਲਿਕ ਜੀ ਦੀ, ਤੇ ਇਹਨਾਂ ਨੇ ਕਿਹਾ ਹੈ ਕਿ ਚੀਫ ਮਿਨਿਸਟਰ ਪੰਜਾਬ ਦੇ ਨਾਲ MLA ਦੇ ਮਤਭੇਦ ਕਰਕੇ ਮੈਂ ਤੁਹਾਨੂੰ ਸਪਸ਼ਟ ਸੁਣਾਉਂਦਾ ਹਾਂ। विधायक कुंवर व मुख्यमंत्री मान के विवाद से हलका उत्तरी का हुआ नुकसान, श्वेत मलिक। ਤਾਂ ਮਲਿਕ ਸਾਹਿਬ, ਤੁਸੀਂ ਆ ਜਾਓ, ਤੁਹਾਨੂੰ ਵੀ ਬੁਲਾ ਰਹੇ ਹਾਂ, ਆਓ ਆਮਣੇ ਸਾਹਮਣੇ ਅਸੀਂ ਡਿਬੇਟ ਹੀ ਕਰ ਲੈਣੇ ਹੈ ਇੱਥੇ। ਤੁਹਾਨੂੰ ਪਤਾ ਹੈ ਸਵੇਰ ਤੋਂ ਕਿ ਮੈਂ ਇੱਥੇ ਆਉਣਾ ਹੈ। ਤੇ ਦੇਖੋ, ਸਭ ਤੋਂ ਪਹਿਲਾਂ ਡਿਵੈਲਪਮੈਂਟ, ਮੈਂ ਇਹ ਕਹਾਂਗਾ ਕਿ ਮਲਿਕ ਸਾਹਿਬ ਆਪਣੇ ਘਰ ਤੋਂ ਬਾਹਰ ਆ ਜਾਣ ਜੀ, ਉੱਥੇ ਆ ਜਾਣ, ਸੜਕ ਦੇਖ ਲੈਣ। ਔਰ ਮੈਂ ਉਸ ਸੜਕ ਨੂੰ ਖੜ ਕੇ ਬਣਵਾਇਆ ਸੀ ਜੀ। ਤੁਸੀਂ ਜਿਸ ਮਕਾਨ ਦੇ ਵਿੱਚ ਰਹਿੰਦੇ ਹੋ ਮਲਿਕ ਸਾਹਿਬ, ਉਸ ਮਕਾਨ ਦੇ ਸਾਹਮਣੇ ਤੁਸੀਂ ਆ ਕੇ ਸੜਕ ਦੇਖੋ, ਜਿਹਨੂੰ ਕੋਰਟ ਰੋਡ ਕਿਹਾ ਜਾਂਦਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੀ ਵੀਹ ਦੇ ਟਾਈਮ ਮੈਂ ਇਹ ਸੜਕ ਬਣਵਾਇਆ ਸੀ, ਉਹਦੇ ਵਿੱਚ ਮੈਂ ਪਵਾਇਆ ਸੀ, ਠੀਕ ਹੈ ਕਿ ਨਹੀਂ? ਔਰ ਖੜ ਕੇ ਬਣਵਾਇਆ ਸੀ, ਕਿਚਲੂ ਚੌਕ ਤੋਂ ਲੈ ਕੇ ਆਗੇ ਤੱਕ ਜਿਹੜੀ ਸੜਕ ਹੈ ਕੋਰਟ ਰੋਡ। ਤਾਂ ਤੁਸੀਂ ਆ ਕੇ ਦੇਖੋ, ਵੀਹ ਸਾਲਾਂ ਤੱਕ ਇਸ ਸੜਕ ਤੇ ਕੋਈ ਕੰਮ ਕਰਾਉਣ ਦੀ ਲੋੜ ਨਹੀਂ ਪਵੇਗੀ। ਇਹ ਕੁਆਲਿਟੀ ਆਫ ਵਰਕ। ਮੈਂ ਸਿਰਫ ਮਲਿਕ ਸਾਹਿਬ ਦੀ ਗੱਲ ਕਰ ਰਿਹਾ ਹਾਂ। ਤੁਹਾਡੇ ਕੁੜਮ ਸਾਹਿਬ ਨੇ, ਹੁਣ ਉਹ ਦੁਨੀਆ ਦੇ ਵਿੱਚ ਨਹੀਂ ਰਹੇ, ਓਲਡ ਜੇਲ ਰੋਡ ਟ੍ਰਿਲੀਅਮ ਦੇ ਸਾਹਮਣੇ, ਉਹਨਾਂ ਦੇ ਘਰ ਦੇ ਸਾਹਮਣੇ ਦੀ ਸੜਕ ਵੀ ਜਾ ਕੇ ਤੁਸੀਂ ਦੇਖੋ। ਜਦੋਂ ਸੜਕ ਬਣ ਰਹੀ ਸੀ, ਮੈਂ ਉਹਨਾਂ ਨੂੰ ਹੀ ਕਿਹਾ ਕਿ ਤੁਸੀਂ ਬਣਵਾਓ ਜੀ ਖੜ ਕੇ, ਤੁਸੀਂ ਬਣਾਓ, ਮੈਂ ਨਹੀਂ ਆਵਾਂਗਾ, ਤੁਸੀਂ ਆਪ ਬਣਵਾਓ। ਉਹ ਵੀ ਮੇਰੇ ਮਿੱਤਰ ਨੇ। ਮਿੱਤਰਤਾ ਇਹਨਾਂ ਦੇ ਨਾਲ ਵੀ ਸੀਗੀ, ਹੁਣ ਨਹੀਂ ਰਹੀ ਜੀ, ਹੁਣ ਨਹੀਂ ਰਹੀ। ਮਿੱਤਰਤਾ ਬਹੁਤ ਸੀਗੀ। ਹੁਣ ਤੁਸੀਂ ਦੇਖੋ, ਤੁਸੀਂ ਆਪਣਾ ਸੜਕ ਦੇਖ ਲਓ, ਆਪਣੇ ਕੁੜਮ ਸਾਹਿਬ ਦੇ ਘਰ ਦੇ ਸਾਹਮਣੇ ਦੀ ਸੜਕ ਦੇਖ ਲਓ। ਤੁਸੀਂ ਪੰਜ ਸਾਲ ਮੇਅਰ ਰਹੇ ਹੋ ਇਸ ਸ਼ਹਿਰ ਦੇ ਮਲਿਕ ਸਾਹਿਬ, ਲੇਕਿਨ ਆਪਣੇ ਮੁਹੱਲੇ ਦੀ ਮਾਰਕੀਟ ਦਾ ਜੋ ਪਾਰਕ ਹੈ, ਤੁਹਾਡੀ ਨਜ਼ਰ ਨਹੀਂ ਗਈ। Kennedy avenue park, M L A ਬਣ ਕੇ ਤੁਹਾਡੇ ਮੁਹੱਲੇ ਦੀ ਮਾਰਕੀਟ ਦਾ ਪਾਰਕ ਵੀ ਮੈਂ ਬਣਵਾਇਆ। ਇੱਥੇ ਕੋਈ ਆਏ ਨੇ ਜੀ? ਕੈਨੇਡੀ ਐਵਨਿਊ ਮਾਰਕੀਟ ਪਾਰਕ ਬਣਵਾਇਆ ਜੀ, ਪਹਿਲੇ ਸਾਲ ਦੇ ਵਿੱਚ ਬਣਵਾਇਆ। ਮਲਿਕ ਸਾਹਿਬ ਦੇ ਮੁਹੱਲੇ ਦੀ ਮਾਰਕੀਟ ਦਾ ਪਾਰਕ ਬਣਵਾਇਆ ਜੀ? ਹੱਥ ਖੜੇ ਕਰੋ।
ਸਭ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੰਮ ਹੋਇਆ ਜੀ।
ਹੈ ਸਭ ਤੋਂ ਪਹਿਲਾਂ ਕੰਮ ਮੈਂ ਕਰਵਾਇਆ, ਜੋ ਪੰਜ ਸਾਲ ਪੰਜ ਸਾਲ ਪੰਜ ਸਾਲ ਬਾਅਦ ਦੇ ਵਿੱਚ ਦੱਸਣਾ ਤੁਸੀਂ, ਪੰਜ ਸਾਲ ਮੇਅਰ ਰਹਿ ਕੇ ਉਹ ਨਹੀਂ ਕਰਵਾ ਪਾਏ। ਔਰ ਮੈਂ ਆਪਣੇ ਐਮਐਲਏ ਦੇ ਟੈਨਿਓਰ ਦੇ ਵਿੱਚ, ਫਸਟ ਈਅਰ ਦੇ ਵਿੱਚ ਉਹਨਾਂ ਦੇ ਪਾਰਕ ਦਾ ਕੰਮ ਜੀ, ਉਹਨਾਂ ਦੇ ਪਾਰਕ ਦਾ ਕੰਮ ਕਰਵਾਇਆ। ਇਹ ਤਾਂ ਹੋ ਗਿਆ ਉਹਨਾਂ ਦੇ ਮੁਹੱਲੇ ਦੀ ਗੱਲ ਜੀ।
ਸਰ, ਮਲਿਕ ਸਾਹਿਬ ਦੇ ਕੋਰਟ ਰੋਡ ਤੇ ਮਹਿੰਦਰਾ ਕਲੋਨੀ ਦੀ
ਮੇਰੀ ਗੱਲ ਸੁਣੋ, ਬਾਕੀ ਸਾਰਾ ਇਧਰ ਜਾ ਕੇ ਦੇਖੋ, ਇਧਰ ਲੋਕਾਂ ਨੂੰ ਪੁੱਛੋ। ਮੈਂ ਕਿਉਂ ਬੋਲਾਂਗਾ? ਲੋਕਾਂ ਨੂੰ ਪੁੱਛੋ ਕਿ ਕੀ ਕੀ ਕੰਮ ਹੋਏ ਨੇ, ਲੋਕ ਆਪੇ ਦੱਸਣਗੇ ਜੀ। ਮੈਂ ਤਾਂ ਹਲੇ ਇੱਕ ਮੁਹੱਲੇ ਦਾ ਰਿਪੋਰਟ ਕਾਰਡ ਦਿੱਤਾ ਹੋਇਆ ਹਾਂ ਦਸ ਦਿਨ ਪਹਿਲਾਂ, ਵਿਧਾਨ ਸਭਾ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਮੁਹੱਲੇ ਦਾ ਰਿਪੋਰਟ ਕਾਰਡ ਦਿੱਤਾ ਤੁੰਗਵਾਲਾ ਦਾ ਜੀ। ਇਸ ਤਰੀਕੇ ਦੇ ਨਾਲ ਮੈਂ ਹਰ ਮੁਹੱਲੇ ਦੇ ਵਿੱਚ ਜਾ ਕੇ ਰਿਪੋਰਟ ਕਾਰਡ ਦੇਣਾ ਹੈ। ਕਿਉਂ? ਕਿਉਂਕਿ ਮੈਂ ਦੇਖੋ ਕਦੇ ਵੀ ਉਹ ਨੇਮ ਪਲੇਟ ਨਹੀਂ ਲਗਾਉਂਦਾ ਹਾਂ ਪੱਥਰ ਦੇ ਉੱਤੇ ਜੀ।
ਪੱਥਰ ਦੇ ਉੱਤੇ ਮੈਂ ਨਹੀਂ ਲਗਵਾਉਂਦਾ। ਇਹਨਾਂ ਦਾ ਤਾਂ ਹਰ ਪਾਰਕ ਦੇ ਵਿੱਚ ਹਰ ਥਾਂ ਤੇ ਮਿਲਣਾ ਹੈ ਜੀ ਪੱਥਰ ਨਾ। ਅਸੀਂ ਪੱਥਰ ਤੇ ਨਾਂ ਨਹੀਂ ਲਿਖਵਾਉਂਦੇ ਜੀ। ਅਸੀਂ ਜੋ ਕੰਮ ਕਰਦੇ ਹਾਂ ਔਰ ਜੋ ਸਾਡਾ ਤਰੀਕਾ ਹੈ ਕੰਮ ਕਰਨ ਦਾ, ਅਸੀਂ ਨਾਂ ਲਿਖਵਾਉਣਾ ਹੈ ਲੋਕਾਂ ਦੇ ਦਿਲਾਂ ਤੇ ਜੀ, ਦਿਲਾਂ ਤੇ ਨਾਮ ਲਿਖਵਾਉਣਾ ਹੈ। ਤੇ ਮੈਂ ਤੁਸੀਂ ਕੋਈ ਵੀ ਕੰਮ ਨਹੀਂ ਦੇਖ ਸਕਦੇ ਜਿੱਥੇ ਮੇਰਾ ਨਾਂ ਲਿਖਿਆ ਹੋਇਆ ਹੈ ਜੀ, ਗਲਤੀ ਦੇ ਨਾਲ ਕਿਸੇ ਨੇ ਲਗਾ ਦਿੱਤਾ ਹੋਵੇ। ਔਰ ਮੈਂ ਉਦਘਾਟਨ ਵਾਸਤੇ ਵੀ ਨਹੀਂ ਜਾਂਦਾ ਹਾਂ ਜੀ। ਜੇਕਰ ਮੈਂ ਚਲਾ ਵੀ ਗਿਆ ਤਾਂ ਕੋਈ ਵੀ ਛੋਟਾ ਬੱਚਾ ਹੁੰਦਾ ਹੈ ਨਾ ਉਸ ਮੁਹੱਲੇ ਦਾ, ਉਹਨੂੰ ਬੁਲਾ ਕੇ ਮੈਂ ਕਰਵਾਉਂਦਾ ਹਾਂ। ਤੁਸੀਂ ਕਵਰੇਜ ਕਰਦੇ ਰਹੇ ਹੋ ਜੀ, ਮੈਂ ਆਪ ਨਹੀਂ ਕਰਦਾ। ਤਾਂ ਪਹਿਲਾ ਹੈ ਡਿਵੈਲਪਮੈਂਟ ਦਾ। ਡਿਵੈਲਪਮੈਂਟ ਜੋ ਇੱਕ MLA ਪੰਜ ਸਾਲ ਦੇ ਦੌਰਾਨ ਕਰਾਉਂਦਾ ਹੈ, ਮੈਂ ਪਹਿਲੇ ਦੋ ਸਾਲ ਦੇ ਵਿੱਚ ਕਰਾ ਕੇ ਰੱਖਤਾ। ਇਸ ਤੋਂ ਇਲਾਵਾ ਵੀ ਜੋ ਪਬਲਿਕ ਕਹਿ ਰਹੀ ਹੈ, ਉਹ ਮੈਂ ਕਰਾ ਰਿਹਾ ਹਾਂ। ਸੈਕੰਡ ਨੰਬਰ, ਦੋ ਸਾਲ ਕਾਰਪੋਰੇਸ਼ਨ ਹੋਂਦ ਦੇ ਵਿੱਚ ਨਹੀਂ ਰਹੀ ਹੈ ਤਾਂ ਮੈਂ ਸਤਾਰਾਂ ਕਾਉਂਸਲਰਾਂ ਦਾ ਵੀ ਮੈਂ ਕੰਮ ਕੀਤਾ ਹਾਂ ਜੀ। ਸਤਾਰਾਂ ਕਾਉਂਸਲਰਾਂ ਦਾ, ਮੁਹੱਲੇ ਮੁਹੱਲੇ ਦਾ, ਗਲੀ ਗਲੀ ਦਾ, ਸੀਵਰੇਜ ਤੇ ਪਾਣੀ ਦਾ ਕੰਮ, ਗਾਰਬੇਜ ਲਿਫਟਿੰਗ ਦਾ ਕੰਮ ਮੈਂ ਕਰਵਾਇਆ ਕਾਰਪੋਰੇਸ਼ਨ ਦੀ ਗੈਰ ਮੌਜੂਦਗੀ ਦੇ ਵਿੱਚ। ਹੁਣ ਕਾਰਪੋਰੇਸ਼ਨ ਬਣ ਗਿਆ, ਮੈਂ ਮੇਅਰ ਸਾਹਿਬ ਨੂੰ ਸਾਰਾ ਚੀਜ਼ ਲੈ ਜਾ ਕੇ ਦੇ ਦਿੱਤਾ ਕਿ ਹੁਣ ਤੁਸੀਂ ਮੇਰੇ ਹਲਕੇ ਦਾ ਪਾਣੀ ਤੇ ਸੀਵਰੇਜ ਤੁਹਾਡੇ ਜ਼ਿੰਮੇ 'ਚ। ਮੈਂ ਕਰਾਉਂਦਾ ਰਿਹਾ ਜੀ ਦੋ ਸਾਲ। ਫਿਰ ਵੀ ਦੇਖੋ ਲੋਕ, ਜੋ ਲੋਕ ਮੇਰੇ ਕੋਲ ਆਉਂਦੇ ਨੇ ਅਸੀਂ ਕਰਾਉਂਦੇ ਹਾਂ, ਲੇਕਿਨ ਮੇਅਰ ਸਾਹਿਬ ਦੀ ਜ਼ਿੰਮੇਵਾਰੀ ਲਗਾ ਦਿੱਤੀ ਹੈ। ਔਰ ਕੱਲ ਵੀ ਮੈਂ ਜਦੋਂ ਗਿਆ ਸੀ, ਮੈਂ ਸਪਸ਼ਟ ਕਿਹਾ ਕਿ ਤੁਸੀਂ ਸੀਵਰੇਜ, ਪਾਣੀ ਤੇ ਗਾਰਬੇਜ ਲਿਫਟਿੰਗ ਇਹ ਜ਼ਿੰਮਾ ਤੁਸੀਂ ਸਾਂਭ ਲਓ ਔਰ ਜਿਹੜੇ ਸਤਾਰਾਂ ਕਾਉਂਸਲਰ ਸਾਡੇ ਆਏ ਨੇ ਉਹ ਵੀ ਕੰਮ ਕਰਨਗੇ, ਭਾਵੇਂ ਉਹ ਕੋਈ ਵੀ ਕਿਸੇ ਵੀ ਪਾਰਟੀ ਦਾ ਹੈ। ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਮੇਰੇ ਸਤਾਰਾਂ ਕਾਉਂਸਲਰ ਨੇ ਜੀ ਨਾਰਥ ਹਲਕੇ ਦੇ ਵਿੱਚ, ਸਾਰਿਆਂ ਦੇ ਨਾਲ ਮੇਰੇ ਚੰਗੇ ਸੰਬੰਧ ਜੀ, ਕੋਈ ਕਿਸੇ ਵੀ ਪਾਰਟੀ ਦਾ ਹੋਵੇ ਜੀ। ਮੈਂ ਜਦੋਂ ਜਾਂਦਾ ਹਾਂ ਨਾ ਤਾਂ ਕਾਉਂਸਲਰ ਨੂੰ ਜ਼ਰੂਰ ਮੈਂ ਬੁਲਾਉਂਦਾ ਹਾਂ, ਚਾਹੇ ਪਾਰਟੀਬਾਜ਼ੀ ਦੇ ਵਿੱਚ ਅਸੀਂ ਜਾਂਦੇ ਨਹੀਂ। ਲੇਕਿਨ ਮਲਿਕ ਸਾਹਿਬ ਆ ਗਏ ਨੇ ਪਾਰਟੀਬਾਜ਼ੀ ਦੇ ਵਿੱਚ। ਇਹਨਾਂ ਨੇ ਨਾਰਥ ਹਲਕੇ ਨੂੰ ਟਾਰਗੇਟ ਕੀਤਾ ਹੈ, ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਟਾਰਗੇਟ ਕੀਤਾ, ਤਾਂ ਅਸੀਂ ਉਹਨਾਂ ਦੇ ਘਰ ਦੇ ਸਾਹਮਣੇ ਆਏ ਹਾਂ ਜੀ। ਤੁਸੀਂ ਕਿਹਾ ਕਿ ਇੱਥੇ ਕਿਉਂ ਆਏ ਹੋ, ਤਾਂ ਸਾਹਮਣੇ ਮਲਿਕ ਸਾਹਿਬ ਦਾ ਘਰ ਹੈ, ਤਾਂ ਮਲਿਕ ਸਾਹਿਬ ਦੇ ਘਰ ਆਏ ਕਿ ਅਸੀਂ ਫਰੰਟ ਤੇ, ਐਸੀ ਹੈ ਨਹੀਂ ਕਿ ਹਾਂ ਲੁਕੋ ਕੇ ਕੋਈ ਕੰਮ ਨਹੀਂ ਕਰਦੇ ਜੀ।
ਖੈਰ, ਹੁਣ ਦੇਖਣਾ ਹੋਵੇਗਾ ਕਿ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਜੋ ਚੈਲੰਜ ਦਿੱਤਾ ਗਿਆ, ਹੁਣ ਇਸ ਚੈਲੰਜ ਨੂੰ ਸਵੀਕਾਰ ਕੀਤਾ ਜਾਂਦਾ ਜਾਂ ਫਿਰ ਨਹੀਂ। Bureau report, star news.